Harff Punjabi ਵੇਖ ਰਹੇ ਦਰਸ਼ਕਾਂ ਦਾ ਹਮੇਸ਼ਾ ਦੀ ਤਰ੍ਹਾਂ ਨਿੱਘਾ ਸਵਾਗਤ ਹੈ। ਦਰਸ਼ਕਾਂ ਨੂੰ ਪਤਾ ਹੈ ਕਿ ਅਸੀਂ ਅਕਸਰ ਹੀ ਅਜਿਹੀਆਂ ਸ਼ਖਸੀਅਤਾਂ ਨਾਲ ਮੁਲਾਕਾਤ ਕਰਾਉਂਦੇ ਹਾਂ ਜਿਨ੍ਹਾਂ ਨੇ ਆਪਣੇ ਖੇਤਰ 'ਚ ਕੋਈ ਨਿੱਘਰ ਯੋਗਦਾਨ ਪਾਇਆ ਹੈ, ਚਾਹੇ ਉਹ ਪੰਜਾਬ ਦੀ ਧਰਤੀ ਤੇ ਬੈਠ ਕੇ ਜਾਂ ਚਾਹੇ ਵਿਦੇਸ਼ ਵਿੱਚ ਬੈਠ ਕੇ। ਤੇ ਇੱਕ ਨਾਮ ਜਿਹੜਾ ਪੰਜਾਬੀ ਤੇ ਪੰਜਾਬੀਅਤ ਦੇ ਨਾਲ ਜੁੜਿਆ ਹੋਇਆ, ਪੰਜਾਬ ਤੇ ਪੰਜਾਬੀਅਤ ਨਾਲ, ਉਹ ਹੈ ਸਰਦਾਰ ਅਜੈਬ ਸਿੰਘ ਚੱਠਾ ਜੀ, ਜਿਹੜੇ ਕਿ ਚੇਅਰਮੈਨ ਹਨ ਜਗਤ ਪੰਜਾਬੀ ਸਭਾ ਦੇ ਤੇ ਬਹੁਤ ਸਾਰੇ ਸਾਹਿਤਿਕ ਫੰਕਸ਼ਨ ਰਚਾਉਂਦੇ ਰਹਿੰਦੇ ਨੇ ਤੇ ਸਾਹਿਤ ਨਾਲ ਤਾਂ ਜੁੜੇ ਹੀ ਨੇ, ਨਾਲ ਦੀ ਨਾਲ ਨੈਤਿਕਤਾ ਸੰਬੰਧੀ ਜਿਹੜੀ ਸਾਡੀ ਜਾਣਕਾਰੀ ਹੈ ਉਸ ਵਿੱਚ ਵਾਧਾ ਕਰਨ ਵਾਸਤੇ ਤੇ ਵਿਦਿਆਰਥੀਆਂ ਨੂੰ ਨੈਤਿਕ ਕਦਰਾਂ ਕੀਮਤਾਂ ਤੋਂ ਜਾਣੂ ਕਰਾਉਣ ਵਾਸਤੇ ਲਗਾਤਾਰ ਯਤਨਸ਼ੀਲ ਹਨ। ਤੇ ਪਿਛਲੇ ਲੰਬੇ ਸਮੇਂ ਤੋਂ ਬਹੁਤ ਸਾਰੀਆਂ ਪੁਸਤਕਾਂ ਦੇ ਜ਼ਰੀਏ ਤੇ ਬਹੁਤ ਸਾਰੀਆਂ ਹੋਰ ਗਤੀਵਿਧੀਆਂ ਜਿਹੜੀਆਂ ਵਿਦਿਆਰਥੀਆਂ ਦੀਆਂ ਇਮਤਿਹਾਨ ਜਾਂ ਹੋਰ ਭਾਸ਼ਣ ਮੁਕਾਬਲੇ ਜਾਂ ਹੋਰ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਨੈਤਿਕਤਾ ਨਾਲ ਜੁੜੀਆਂ ਉਹ ਕਰਵਾ ਰਹੇ ਨੇ। ਤੇ ਅੱਜ ਅਸੀਂ ਜਾਣਨਾ ਹੈ ਕਿ ਨੈਤਿਕਤਾ ਦੀ ਲੋੜ ਕਿਉਂ ਹੈ ਔਰ ਨੈਤਿਕਤਾ ਸੰਬੰਧੀ ਚੇਤਨਾ ਜਿਹੜੀ ਹੈ ਕਿਉਂ ਘੱਟ ਹੈ ਤੇ ਇਹਨੂੰ ਚੇਤਨਾ ਪੈਦਾ ਕਰਨ ਲਈ ਕੀ ਕਰਨਾ ਚਾਹੀਦਾ ਹੈ। ਮੈਂ ਸਵਾਗਤ ਕਰਦੀ ਹਾਂ ਸਰਦਾਰ ਅਜੈਬ ਸਿੰਘ ਚੱਠਾ ਜੀ ਤੁਹਾਡਾ ਹਰਫ ਪੰਜਾਬੀ ਤੇ, ਤੇ ਅਸੀਂ ਗੱਲਬਾਤ ਕਰਾਂਗੇ ਅੱਜ ਤੁਹਾਡੇ ਨਾਲ ਨੈਤਿਕਤਾ ਵਿਸ਼ੇ ਦੇ।
ਸਤਿ ਸ਼੍ਰੀ ਅਕਾਲ ਜੀ, ਆਪ ਜੀ ਨੂੰ ਸਤਿ ਸ਼੍ਰੀ ਅਕਾਲ ਤੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਤੁਹਾਡਾ ਸਵਾਗਤ ਕਰਦਿਆਂ ਹੋਇਆਂ, ਕਿਉਂਕਿ ਨੈਤਿਕਤਾ ਸੰਬੰਧੀ ਤੁਸੀਂ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਲਗਾਤਾਰ ਨਿਰੰਤਰ ਗਤੀਸ਼ੀਲ ਹੋ, ਤੇ ਨੈਤਿਕਤਾ ਦੇ ਤੁਹਾਡੇ ਮਨ 'ਚ ਇੱਕ ਕਿਵੇਂ ਸਵਾਲ ਆਇਆ, ਕਿਵੇਂ ਤੁਹਾਡੇ ਅੰਦਰ ਇਹ ਗੱਲ ਦੀ ਆਈ ਕਿ ਸਾਨੂੰ ਇਹਦਾ ਪ੍ਰਚਾਰ ਪ੍ਰਸਾਰ ਕਰਨਾ ਚਾਹੀਦਾ ਹੈ ਜਾਂ ਵਿਅਕਤੀ 'ਚ ਨੈਤਿਕਤਾ ਜਿਹੜੀ ਹੈ ਉਹ ਹੋਵੇ, ਇਹਦੇ ਵਾਸਤੇ ਉਹਨੂੰ ਯਾਦ ਕਰਾਉਣਾ ਚਾਹੀਦਾ ਹੈ, ਤੇ ਤੁਸੀਂ ਕਿਸ ਤਰ੍ਹਾਂ ਦੇ ਲਈ ਕਦਮ ਜਿਹੜੇ ਆ ਪੁੱਟ ਰਹੇ ਹੋ?
ਸਭ ਤੋਂ ਦੇ ਸਭ ਤੋਂ ਪਹਿਲਾਂ ਸਾਨੂੰ ਇਹ ਲੋੜ ਪਈ ਵੀ ਪਤਾ ਤਾਂ ਕਰੀਏ ਨੈਤਿਕਤਾ ਹੁੰਦੀ ਕੀ ਹੈਗੀ ਆ।
ਹੂੰ।
ਇੱਥੇ ਰਵਿੰਦਰ ਰਵੀ ਜੀ ਨੇ ਇੱਕ ਵਾਰੀ ਗੱਲ ਸ਼ੁਰੂ ਕੀਤੀ, ਸਾਡੀ ਕਾਨਫਰੰਸ ਕੀਤੀ ਸੀ ਵੀ ਲੋਕ ਬੱਚਿਆਂ ਨੂੰ ਆਪਦਿਆਂ ਨੂੰ ਜੋ ਟ੍ਰੇਨਡ ਕਰਦੇ ਹੈਗੇ ਆ ਨਾ ਜੀ, ਤੇ ਜਦੋਂ ਘਰਦਿਆਂ ਨੂੰ ਵੀ ਉਹ ਕੰਨ ਕੁਤਰਦੇ ਆ ਤੇ ਫਿਰ ਉਹ ਕਹਿੰਦੇ ਇਹ 'ਚ ਨੈਤਿਕਤਾ ਹੈ ਨੀ ਗੀ।
ਹੂੰ।
ਤੇ ਉਦੋਂ ਮੇਰੇ ਦਿਮਾਗ 'ਚ ਆਇਆ ਸੀਗਾ ਵੀ ਨੈਤਿਕਤਾ ਦਾ ਪਤਾ ਤੇ ਕਰੀਏ ਵੀ ਹੈਗਾ ਕੀ ਆ।
ਹੂੰ।
ਫਿਰ ਭਾਲਦੇ ਭਾਲਦਿਆਂ ਸਾਨੂੰ ਇਹ ਗੱਲ ਲੱਭੀ ਵੀ ਸਮ- ਇੱਕ ਵਿਅਕਤੀ ਨੇ ਸਮਾਜ ਵਿੱਚ ਰਹਿਣਾ, ਇਕੱਲਾ ਉਹ ਰਹਿ ਨਹੀਂ ਸਕਦਾ।
ਹਾਂਜੀ। ਹੂੰ।
ਸਮਾਜ ਵਿੱਚ ਰਹਿਣ ਲਈ ਦੋ ਅਸੂਲ ਆ, ਪਹਿਲਾ ਹੈਗਾ ਅਨੁਸ਼ਾਸਨ, ਦੂਜਾ ਹੈਗਾ ਆਪਸੀ ਸਹਿਯੋਗ।
ਹੂੰ। ਹੂੰ।
ਤੇ ਜਿਹੜਾ ਹੈਗਾ ਅਨੁਸ਼ਾਸਨ, ਉਹ ਤਾਂ ਕਾਨੂੰਨ ਦੇ ਰਾਹੀਂ ਅਨੁਸ਼ਾਸਨ ਸਰਕਾਰਾਂ ਕਾਇਮ ਕਰ ਲੈਂਦੀਆਂ, ਉਹਨਾਂ ਕੋਲ ਪੁਲਿਸ ਵੀ ਆ, ਜੇਲ੍ਹਾਂ ਵੀ ਆ ਤੇ ਕਚਹਿਰੀਆਂ ਵੀ ਆ।
ਹੂੰ।
ਤੇ ਜਿਹੜਾ ਦੂਸਰਾ ਅਸੂਲ ਹੈਗਾ ਸਹਿਯੋਗ ਦੇਣ ਦਾ, ਉਹਦੇ ਲਈ ਕੋਈ ਕਾਨੂੰਨ ਨਹੀਂ ਬਣਿਆ ਕਿਸੇ ਕੋਲੋਂ, ਨਾ ਬਣਨਾ ਹੀ ਆ।
ਹਾਂਜੀ। ਹੂੰ।
ਉਹ ਬੰਦੇ ਨੇ ਆਪਣੀ ਮਰਜ਼ੀ ਨਾਲ ਕਰਨਾ ਹੈਗਾ ਵਾ ਵੀ ਉਹਨੂੰ ਨੈਤਿਕਤਾ ਕਹਿੰਦੇ ਹੈਗੇ ਆ।
ਹੂੰ। ਹੂੰ।
ਅਸੀਂ ਉਹ ਤੇ ਗੱਲ ਕੰਮ ਕੰਮ ਸ਼ੁਰੂ ਕੀਤਾ ਵੀ ਅਸੀਂ ਨੈਤਿਕਤਾ ਦੀ ਇਹ ਇਹ ਨੈਤਿਕਤਾ ਦੀ ਪਹਿਲਾਂ ਤਾਂ ਹੋਇਆ ਵੀ ਨੈਤਿਕਤਾ ਕਹਿੰਦੇ ਕਿਹਨੂੰ ਆ, ਤੇ ਉਹ ਜਿਹੜਾ ਮਰਜ਼ੀ ਨਾਲ ਕੰਮ ਬੰਦੇ ਕਰਦੇ ਹੈਗੇ ਆ ਨਾ ਜੀ, ਉਹਨਾਂ ਨੂੰ ਨੈਤਿਕਤਾ ਕਹਿੰਦੇ ਆ।
ਹੂੰ।
ਜਿਹੜਾ ਦੂਜੇ ਦੀ ਸਹਿਯੋਗ ਕਰਨਾ, ਮਦਦ ਕਰਨ ਨੂੰ, ਇਹ ਨੈਤਿਕਤਾ ਕਹਿੰਦੇ ਹੈਗੇ ਆ।
ਹੂੰ।
ਉਹ ਲੱਗਾ ਵੀ ਸਾਨੂੰ ਇਹ ਕਰਨਾ ਚਾਹੀਦਾ ਦੁਨੀਆ ਤੇ।
ਬਿਲਕੁਲ। ਤੇ ਨੈਤਿਕਤਾ ਦਾ ਜਿਹੜਾ ਸੰਬੰਧ ਹੈ, ਤੁਹਾਡੇ ਜਵਾਬ ਤੋਂ ਇਹੀ ਪਤਾ ਚੱਲਿਆ ਕਿ ਸਾਡੀ ਆਪਣੀ ਸੈਲਫ ਮੋਟੀਵੇਸ਼ਨ ਨਾਲ ਆ, ਆਪਣੇ ਆਪ ਨੂੰ ਪ੍ਰੇਰਿਤ ਕਰਨਾ ਚੰਗੇ ਕੰਮਾਂ ਲਈ।
ਕਦਰਾਂ ਕੀਮਤਾਂ ਦੀ ਵੈਲਿਊਜ਼ ਲਈ ਇਹ ਨੈਤਿਕਤਾ ਦਾ ਪਹਿਲਾ ਸਟੈਪ ਕਹਿ ਸਕਦੇ ਹਾਂ ਨਾ। ਤੇ ਇਸ ਹੋਰ ਤੁਸੀਂ ਵਿਸਤਾਰ ਚ ਕੁਝ ਦੱਸਣਾ ਚਾਹੋ?
ਮੈਂ ਮੈਂ ਵਿਸਥਾਰ ਤੇ ਕੀ ਦੱਸਣਾ, ਮੈਨੂੰ ਐ ਲੱਗਾ ਵੀ ਜਿੱਦਾਂ ਜਿਹੜਾ ਅਨੁਸ਼ਾਸਨ ਹੈਗਾ ਉਹ ਦਿਮਾਗ ਨਾਲ ਕੰਮ ਦਾ ਸੰਬੰਧ ਹੈਗਾ, ਤੇ ਜਿਹੜਾ ਹੈ ਨੈਤਿਕਤਾ ਦਾ ਦਿਲ ਨਾਲ ਸੰਬੰਧ ਆ।
ਹੂੰ ਹੂੰ
ਜਿਹੜਾ ਬੰਦਾ ਦਿਲ ਨਾਲ ਗੱਲ ਕਰਦਾ ਵੀ ਆਹ ਕੰਮ ਸਹੀ ਆ, ਉਹਨੂੰ ਦਿਲ ਨਾਲ ਮੰਨ ਲਓ ਤੁਸੀਂ, ਉਹ ਨੈਤਿਕਤਾ ਹੈਗੀ ਆ। ਤੇ ਜਿਹੜਾ ਬੰਦਾ ਕੰਮ ਦਿਮਾਗ ਨਾਲ ਕੰਮ ਕਰਦਾ ਹੈਗਾ, ਉਹ ਅਨੁਸ਼ਾਸਨ ਦੇ ਲਈ ਜ਼ਰੂਰੀ ਆ ਤੇ ਕਾਨੂੰਨ ਉਹ ਲਈ ਜ਼ਰੂਰੀ ਹੈ।
ਠੀਕ ਹੈ। ਤੁਸੀਂ ਜਿਵੇਂ ਆਪਣੀ ਗੱਲ 'ਚ ਕਿਹਾ ਕਿ ਜਿਹੜੀ ਨੈ- ਦੋ ਤਰ੍ਹਾਂ ਦੇ ਫਰਜ਼ ਨੇ ਸਾਡੇ, ਇੱਕ ਤਾਂ ਨੈਤਿਕ ਫਰਜ਼ ਨੇ, ਇੱਕ ਸਾਡੇ ਕਾਨੂੰਨੀ ਫਰਜ਼ ਨੇ। ਜਿਹੜੇ ਕਾਨੂੰਨੀ ਫਰਜ਼ ਨੇ ਤੇ ਨੈਤਿਕ ਫਰਜ਼ ਨੇ, ਇਹਨਾਂ ਦੇ ਵਿੱਚ ਕੀ ਫਰਕ ਸਮਝਦੇ ਹੋ?
ਜਦੋਂ ਵੀ ਸਰਕਾਰਾਂ ਕੋਈ ਕਾਨੂੰਨ ਬਣਾਉਂਦੀਆਂ ਹੈਗੀਆਂ ਅਨੁਸ਼ਾਸਨ ਰੱਖਣ ਲਈ ਜਾਂ ਸ਼ਾਂਤੀ ਰੱਖਣ ਦੇ ਲਈ, ਜਿਹੜਾ ਵੀ ਉਹਨੂੰ ਭੰਗ ਕਰੂਗਾ ਉਹਦੀ ਸਜ਼ਾ ਮਿਲਣੀ ਆ।
ਹੂੰ
ਉਹ ਸਾਡਾ ਨੈਤਿਕ ਫਰਜ਼ ਹੈਗਾ ਵਾ ਅਸੀਂ ਕਿਸੇ ਦਾ ਨੁਕਸਾਨ ਨਾ ਪਹੁੰਚਾਈਏ, ਕਿਸੇ ਨੂੰ ਗਲਤ ਨਾ ਗਾਲਾਂ ਕੱਢੋ, ਨਾ ਬੋਲੋ, ਨਾ ਮਾੜੇ ਕੰਮ ਕਰੋ।
ਹਾਂਜੀ। ਹੂੰ ਹੂੰ
ਜੇ ਤੁਸੀਂ ਕਰੋਗੇ, ਉਹ ਤੁਹਾਡਾ ਕਾਨੂੰਨੀ ਤੁਹਾਡਾ ਫਰਜ਼ ਹੈਗਾ ਵਾ ਉਹਦੀ ਉਹ ਉਹਨੂੰ ਮੰਨਣਾ, ਉਸ ਕਾਨੂੰਨ ਨੂੰ ਮੰਨਣਾ ਮੰਨਣਾ ਉਹ ਸਾਡੀ ਨੈਤਿਕ ਡਿਊਟੀ ਹੈਗੀ ਆ, ਨੈਤਿਕ ਫਰਜ਼ ਹੈਗਾ ਵਾ।
ਹੂੰ
ਜੇ ਉਸ ਨੂੰ ਨਹੀਂ ਮੰਨਾਂਗੇ ਤਾਂ ਉਹਦੀ ਸਾਨੂੰ ਸਜ਼ਾ ਮਿਲ ਸਕਦੀ ਹੈਗੀ ਆ।
ਹੂੰ
ਤੇ ਜਿਹੜਾ ਹੈਗਾ ਨੈਤਿਕ ਫਰਜ਼, ਉਹ ਤੁਹਾਡੀ ਆਪਣੀ ਮਰਜ਼ੀ ਆ, ਤੁਸੀਂ ਕਰੋ ਜਾਂ ਨਾ ਕਰੋ।
ਬਿਲਕੁਲ।
ਤੁਹਾਨੂੰ ਕਦੇ ਵੀ ਕਿਸੇ ਸਰਕਾਰ ਨੇ, ਕਾਨੂੰਨ ਨੇ, ਕਚਹਿਰੀਆਂ ਨੇ, ਕਦੀ ਪੁਲਿਸ ਤੁਹਾਨੂੰ ਸੱਦ ਨਹੀਂ ਹੋਣਾ ਤੁਸੀਂ ਕਿਸੇ ਦੀ ਮਦਦ ਕਿਉਂ ਨਹੀਂ ਕੀਤੀ।
ਬਿਲਕੁਲ।
ਇਸ ਤਰੀਕੇ ਨਾਲ ਜਿਹੜੀ ਜਿਹੜੀ ਹੈਗੀ ਕਾਨੂੰਨੀ ਡਿਊਟੀ, ਉਹਨੂੰ ਜੇ ਤੁਸੀਂ ਤੋੜਦੇ ਹੋ, ਨਹੀਂ ਮੰਨਦੇ, ਤੁਹਾਨੂੰ ਸਜ਼ਾ ਮਿਲਦੀ ਆ। ਤੇ ਜਿਹੜੀ ਤੁਹਾਡੀ ਨੈਤਿਕ ਡਿਊਟੀ ਹੈਗੀ ਆ, ਤੁਸੀਂ ਨਾ ਵੀ ਕਰੋ ਤੇ ਉਹਦੇ ਨਾਲ ਕੋਈ ਤੁਹਾਨੂੰ ਸਜ਼ਾ ਨਹੀਂ ਦੇ ਸਕਦਾ।
ਹੂੰ
ਇਹ ਦੋ 'ਚ ਇਹੀ ਫਰਕ ਆ ਜੀ ਦੋ 'ਚ।
ਹੂੰ ਹੂੰ। ਤੇ ਇਹ ਤੁਹਾਡੇ ਅਨੁਸਾਰ ਇੱਕ ਇਨਸਾਨ ਦੇ ਜਿਹੜੇ ਨੈਤਿਕ ਫਰਜ਼ ਆ, ਤੁਸੀਂ ਕਿਹੜੇ ਸਮਝਦੇ ਹੋ? ਜਿਵੇਂ ਛੋਟੇ ਬੱਚੇ ਤੋਂ ਲੈ ਕੇ ਵੱਡਿਆਂ ਤੱਕ, ਛੋਟੇ ਬੱਚੇ ਨੂੰ ਅਸੀਂ ਕੁਝ ਸਿਖਾਉਂਦੇ ਆ ਕਿ ਬੱਚੇ ਏਦਾਂ ਨਹੀਂ ਕਰਨਾ, ਇਵੇਂ ਨਹੀਂ ਕਰਨਾ, ਤੇ ਵੱਡਿਆਂ ਨੂੰ ਆਪਣੇ ਆਪ ਹੀ ਸਮਝ ਹੋ ਜਾਂਦੀ ਹੌਲੀ ਹੌਲੀ ਕਿ ਕੀ ਨੈ- ਗਲਤ ਹੈ ਤੇ ਕੀ ਠੀਕ ਹੈ। ਤੇ ਕਿਹੜੇ ਕਿਹੜੇ ਫਰਜ਼ਾਂ ਨੂੰ ਆਪਾਂ ਸਮਝ ਸਕਦੇ ਹਾਂ ਬਚਪਨ ਤੋਂ ਲੈ ਕੇ ਵੱਡੇ ਹੋਣ ਤੱਕ?
ਸਭ ਤੋਂ ਪਹਿਲਾਂ ਤਾਂ ਲਾ ਲਓ ਤੁਸੀਂ ਸੱਚ ਬੋਲਣਾ,
ਹੂੰ
ਇਹ ਤੁਹਾਡਾ ਨੈਤਿਕ ਫਰਜ਼ ਹੈਗਾ, ਤੁਸੀਂ ਸੱਚ ਬੋਲੋ। ਦੂਜਾ ਹੈਗਾ ਕਿਸੇ ਦੀ ਮਦਦ ਕਰੋ, ਜੇ ਕਿਸੇ ਦੀ ਲੋੜ ਪੈਂਦੀ ਆ ਤੇ ਉਹਦੀ ਮਦਦ ਕਰਨੀ ਚਾਹੀਦੀ ਹੈਗੀ ਆ।
ਹੂੰ ਹੂੰ
ਤੀਜਾ ਹੈਗਾ ਵਾ ਤੁਸੀਂ ਆਪਦੀ ਇੱਕ ਸਿਹਤ ਚੰਗੀ ਰੱਖੋ।
ਬਿਲਕੁਲ।
ਜੇ ਤੁਸੀਂ ਆਪਦੀ ਨਾਮ ਸਿਹਤ ਰੱਖੋਗੇ, ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਪਰ ਤੁਹਾਨੂੰ ਆਪਣੀ ਸਿਹਤ ਚੰਗੀ ਰੱਖਣੀ ਚਾਹੀਦੀ ਹੈਗੀ ਆ।
ਹੂੰ ਹੂੰ
ਅਗਲੀ ਹੈਗੀ ਆ ਵੀ ਤੁਹਾਨੂੰ ਸਿੱਖਿਆ ਲੈਣੀ ਚਾਹੀਦੀ ਆ,
ਹੂੰ
ਤੁਹਾਨੂੰ ਮੁਸਕਰਾ ਕੇ ਮਿਲਣਾ ਚਾਹੀਦਾ ਹੈਗਾ ਵਾ।
ਹੂੰ
ਹੱਸਣ ਹਰੇਕ ਨਾਲ ਜਦੋਂ ਗੱਲ ਕਰਨੀ ਤਾਂ ਆਦਰ ਨਾਲ ਕਰੋ, ਦੂਜਾ ਬੰਦਿਆਂ ਦਾ ਸਨਮਾਨ ਕਰੋ, ਇੱਜ਼ਤ ਕਰੋ, ਦੇਸ਼ ਪ੍ਰੇਮ, ਇਹਨਾਂ ਨੂੰ ਤੁਸੀਂ ਤੁਹਾਡੀਆਂ ਨੈਤਿਕ ਫਰਜ਼ ਹੈਗੇ ਆ, ਕਿਉਂਕਿ ਇਹ ਨੈਤਿਕ ਫਰਜ਼ਾਂ ਦੇ ਨਾਲ ਹੀ ਵਧੀਆ ਰਹਿਣ ਯੋਗ ਸਮਾਜ ਬਣੂਗਾ।
ਬਿਲਕੁਲ। ਹੂੰ
ਇਹ ਤੁਹਾਡੇ ਆਪਣੇ ਆਪ ਤੁਸੀਂ ਕਰਨਾ ਹੈਗਾ, ਤੁਹਾਨੂੰ ਕੋਈ ਮਜਬੂਰ ਨਹੀਂ ਕਰ ਸਕਦਾ। ਤੁਸੀਂ ਆਪਣੇ ਤੌਰ ਤੇ ਤੁਹਾਡੇ ਫਰਜ਼ ਬਣਦੇ ਹੈਗੇ ਆ, ਤੁਸੀਂ ਸੱਚ ਵੀ ਬੋਲੋ, ਤੁਸੀਂ ਦੂਜਿਆਂ ਦੀ ਮਦਦ ਵੀ ਕਰੋ, ਆਦਰ ਕਰੋ, ਸਤਿਕਾਰ ਕਰੋ, ਆਪਣੀ ਸਿਹਤ ਚੰਗੀ ਰੱਖੋ, ਸਿੱਖਿਆ ਲਓ ਤੇ ਦੇਸ਼ ਪ੍ਰੇਮ ਆਦਿ, ਇਹਨਾਂ ਨੂੰ ਤੁਸੀਂ ਮੁਸਕਰਾ ਕੇ ਮਿਲਣਾ, ਇਹ ਵੀ ਸਾਰਾ ਕੁਝ ਜਿਹੜਾ ਹੈਗਾ ਤੁਹਾਡੇ ਇਹ ਨੈਤਿਕ ਫਰਜ਼ਾਂ ਵਿੱਚ ਹੀ ਆਉਂਦਾ ਹੈਗਾ।
ਬਿਲਕੁਲ ਬਿਲਕੁਲ। ਤੇ ਅਸੀਂ ਆਮ ਤੌਰ ਤੇ ਅਕਸਰ ਇਹ ਸੋਚ ਵੇਖਦੇ ਹਾਂ ਕਿ ਸਕੂਲਾਂ ਤੇ ਕਾਲਜਾਂ ਦੇ ਵਿੱਚ ਹੋਰ ਤੇ ਵਿਸ਼ੇ ਪੜ੍ਹਾਏ ਜਾਂਦੇ ਆ, ਪਰ ਜਿਹੜਾ ਨੈਤਿਕਤਾ ਦਾ ਵਿਸ਼ਾ ਆ, ਜੀਵਨ ਜਾਂਚ ਦਾ ਵਿਸ਼ਾ ਆ, ਹੁਣ ਪਿੱਛੇ ਜੇ ਥੋੜਾ ਜਿਹਾ ਪਲੱਸ ਵਨ ਪਲੱਸ ਟੂ ਚ ਥੋੜਾ ਜਿਹਾ ਸਿਲੇਬਸ ਲੱਗਾ ਆ, ਪਰ ਉਹ ਵੀ ਮਨੋਵਿਗਿਆਨ ਨਾਲ ਜ਼ਿਆਦਾ ਜੁੜਿਆ ਆ, ਸਿੱਧੇ ਤੌਰ ਤੇ ਨੈਤਿਕ ਫਰਜ਼ਾਂ ਨਾਲ ਘੱਟ ਆ। ਇਹਦੇ ਕੀ ਕਾਰਨ ਹੈ ਕਿ ਸਕੂਲਾਂ ਕਾਲਜਾਂ ਦੇ ਵਿੱਚ ਇਹਦੀ ਇਹਨੂੰ ਪੜ੍ਹਾਇਆ ਨਹੀਂ ਜਾ ਰਿਹਾ?
ਪੜ੍ਹਾਇਆ ਨਹੀਂ ਜਾਂਦਾ, ਅੱਜ ਤੱਕ ਨਹੀਂ ਪੜ੍ਹਾਇਆ ਗਿਆ ਤੇ ਇਹਦੀ ਪੜ੍ਹਾਉਣ ਦੀ ਲੋੜ ਨਹੀਂ ਸੀਗੀ, ਕਿਉਂਕਿ ਪਹਿਲਾਂ ਸਾਰੇ ਨੈਤਿਕਤਾ ਦੇ ਗੁਣ ਬੰਦਾ ਸਾਂਝੇ ਪਰਿਵਾਰ ਵਿੱਚੋਂ, ਅਧਿਆਪਕਾਂ ਦੇ ਕੋਲ ਟਾਈਮ ਹੁੰਦਾ ਸੀਗਾ ਸਿਲੇਬਸ ਤੋਂ ਬਿਨਾਂ, ਉਹ ਵੀ ਆਮ ਸਟੋਰੀਆਂ ਸੁਣਾ ਕੇ ਦੱਸਦੇ ਰਹੇ ਹੈਗੇ ਆ।
ਹੂੰ ਹੂੰ ਹੂੰ
ਜੇ ਕੋਈ ਬੰਦਾ ਗਲਤ ਕੰਮ ਕਰੇ, ਕੋਈ ਸਮਾਜ ਦਾ ਬੰਦਾ ਉਹਦੇ ਮੂੰਹ ਤੇ ਚਪੇੜ ਮਾਰ ਕੇ ਦੱਸ ਸਕਦਾ, ਕਾਕਾ ਤੂੰ ਆਹ ਨਹੀਂ ਆਹ ਕਰਨਾ ਕਰਨਾ।
ਹੂੰ ਹੂੰ ਹੂੰ
ਉਹ ਤਿੰਨੇ ਹੀ ਗੱਲਾਂ ਖਤਮ ਹੋ ਗਈਆਂ। ਸਾਂਝੇ ਪਰਿਵਾਰ ਰਹਿਣਗੇ, ਅਧਿਆਪਕਾਂ ਕੋਲ ਸਮਾਂ ਨਹੀਂਗਾ, ਸਮਾਜ ਦਾ ਬੰਦਾ ਕਿਸੇ ਦੀ ਜ਼ਿੰਦਗੀ ਵਿੱਚ ਦਖਲ ਨਹੀਂ ਦੇ ਸਕਦਾ।
ਹੂੰ
ਇਸ ਕਰਕੇ ਇਸ ਨੂੰ ਹੁਣ ਪੜ੍ਹਾਉਣ ਦੀ ਲੋੜ ਹੈਗੀ ਆ।
ਬਿਲਕੁਲ।
ਅੱਗੇ ਨਹੀਂ ਪੜ੍ਹਾਇਆ ਗਿਆ ਤੇ ਪਹਿਲਾਂ ਲੋੜ ਨਹੀਂ ਸੀਗੀ, ਕਿਉਂਕਿ ਲੋਕ ਸਾਂਝੇ ਪਰਿਵਾਰਾਂ ਵਿੱਚੋਂ ਅਧਿਆਪਕਾਂ ਦੇ ਰਾਹੀਂ ਤੇ ਸਮਾਜ ਕੋਲੋਂ ਇਹ ਸਮਾਜਿਕ ਜਿਹੜੀ ਸੀਗੀ ਨੈਤਿਕ ਸਿੱਖਿਆ ਲੈ ਲੈਂਦੇ ਸੀਗੇ, ਤਾਂ ਲੋੜ ਨਹੀਂ ਸੀਗੀ।
ਹੂੰ ਹੂੰ ਬਿਲਕੁਲ। ਤੇ ਅੱਜ ਕੱਲ ਤੁਸੀਂ ਜਿਹੜੇ ਆਪਣੇ ਤੁਹਾਡੀਆਂ ਪੁਸਤਕਾਂ ਨੇ ਨੈਤਿਕਤਾ ਸੰਬੰਧੀ, ਥੋੜੀ ਜਿਹੀ ਉਹਨਾਂ ਬਾਰੇ ਵਿਸਤਾਰ ਸਹਿਤ ਜਾਣਕਾਰੀ ਦਿਓ ਕਿ ਉਹਨਾਂ ਨੂੰ ਪੜ੍ਹ ਕੇ ਵਿਦਿਆਰਥੀ ਕਿਸ ਤਰ੍ਹਾਂ ਨੈਤਿਕ ਕਦਮਾਂ ਕਦਰਾਂ ਕੀਮਤਾਂ ਨਾਲ ਜੁੜ ਸਕਦੇ ਨੇ।
ਮੈਂ ਉਹ ਕਿਤਾਬਾਂ ਇਸ ਕਰਕੇ ਅਸੀਂ ਦੋ ਹਜ਼ਾਰ ਸੋਲਾਂ ਤੋਂ ਲਿਖਣੀਆਂ ਸ਼ੁਰੂ ਕੀਤੀਆਂ।
ਹੂੰ
ਜਦੋਂ ਦੋ ਹਜ਼ਾਰ ਸੋਲਾਂ 'ਚ ਪੂਰੀ ਕੀਤੀ, ਲੱਗਾ ਵੀ ਇਹ 'ਚ ਆਹ ਗਲਤੀ ਰਹਿ ਗਈ, ਇਹ 'ਚ ਆਹ ਅਸੀਂ ਨਹੀਂ, ਆਹ ਨੈਤਿਕ ਨਹੀਂ ਸੀ, ਅਸੀਂ ਵਿੱਚ ਪਾ ਬੈਠੇ ਹੈਗੇ ਹਾਂ, ਸਾਨੂੰ ਗਲਤ ਆ, ਉਹ ਸੋਧਦੇ ਸੋਧਦੇ ਹੁਣ ਅਸੀਂ ਦੋ ਹਜ਼ਾਰ ਚੌਵੀ ਵਿੱਚ ਅੱਠਵਾਂ ਐਡੀਸ਼ਨ ਕੱਢਿਆ ਹੈਗਾ ਵਾ, ਉਹਦਾ ਨਾਂ ਹੀ ਨੈਤਿਕਤਾ ਰੱਖਿਆ ਹੈਗਾ ਵਾ।
ਹੂੰ ਠੀਕ ਹੈ। ਹੂੰ
ਘੱਟੋ ਘੱਟ ਇਹਨਾਂ ਕਿਤਾਬਾਂ ਦੇ ਵਿੱਚ ਮੈਂ ਇਹ ਕਹਿ ਸਕਦਾ ਵੀ ਇਹ 'ਚ ਨੈਤਿਕਤਾ ਦੀ ਡੈਫੀਨੇਸ਼ਨ ਵੀ ਆ, ਇਹਦੀ ਪਰਿਭਾਸ਼ਾ ਕੀ ਆ, ਉਹ ਸਾਡੇ ਸਾਡੇ ਜਿਹੜੇ ਨੈਤਿਕ ਫਰਜ਼ ਉਹ ਵੀ ਹੈਗੇ ਆ, ਤੇ ਇਹ ਤੇ ਨੈਤਿਕ ਫਰਜ਼ਾਂ ਨਾਲ ਰਲਦੀਆਂ ਮਿਲਦੀਆਂ ਕਹਾਣੀਆਂ ਵੀ ਪਾਈਆਂ ਗਈਆਂ।
ਹੂੰ ਹੂੰ ਬਿਲਕੁਲ।
ਜਿਹੜੀਆਂ ਹੋਰ ਮੈਂ ਨੈਤਿਕਤਾ ਦੀਆਂ ਕਿਤਾਬਾਂ ਪੰਜਾਬੀ 'ਚ ਦੇ ਵੀ ਦੇਖੀਆਂ, ਸ਼ਾਹਮੁਖੀ 'ਚ ਵੀ ਦੇਖੀਆਂ, ਹਿੰਦੀ 'ਚ ਵੀ ਦੇਖੀਆਂ, ਉਹ ਸਾਰੀਆਂ ਹੀ ਨੈਤਿਕਤਾ ਘੱਟ ਹੈਗੀ ਆ ਤੇ ਧਰਮ ਜਾਂ ਹਿਸਟਰੀ ਜ਼ਿਆਦੀ ਆ।
ਹੂੰ
ਜੇ ਤੁਸੀਂ ਸਿੱਖ ਧਰਮ ਦੇ ਵੀ ਦੇਖੋ, ਉਹਨਾਂ ਵਿੱਚ ਵੀ ਧਰਮ ਬਾਰੇ ਜ਼ਿਆਦਾ ਸਿੱਖਿਆ ਦਿੱਤੀ ਜਾਂਦੀ ਹੈਗੀ ਆ।
ਬਿਲਕੁਲ। ਹੂੰ
ਇੱਦਾਂ ਹੀ ਹਿੰਦੀ ਦੇ ਵਾਲੇ ਦੇ ਵਿੱਚ ਵੀ, ਇੱਦਾਂ ਹੀ ਸ਼ਾਹਮੁਖੀ ਦੇ ਵਿੱਚ। ਮੈਂ ਪਾਕਿਸਤਾਨ ਦੇ ਵਿੱਚ ਵੀ ਸ਼ਾਹਮੁਖੀ ਦਾ ਸਿਲੇਬਸ ਵੀ ਉਹਨਾਂ ਦਾ ਦੇਖਿਆ ਹੈਗਾ ਵਾ, ਉਹ ਨੈਤਿਕਤਾ ਘੱਟ ਆ, ਉਹ ਆਪਣੇ ਧਰਮ ਬਾਰੇ ਜਾਂ ਆਪਣਾ ਇਤਿਹਾਸ ਪੜ੍ਹਾਉਂਦੇ ਹੈਗੇ ਆ।
ਹੂੰ
ਇੱਦਾਂ ਹੀ ਹਿੰਦੀ ਦੇ ਵਿੱਚ। ਸਾਡੇ ਵਾਲੀਆਂ ਕਿਤਾਬਾਂ ਮੈਂ ਇਹ ਕਹਿ ਸਕਦਾ, ਇਹਨਾਂ ਕਿਤਾਬਾਂ ਦੇ ਵਿੱਚ ਨੈਤਿਕਤਾ ਦੀ ਪਰਿਭਾਸ਼ਾ ਵੀ ਆ, ਉਹਦੀਆਂ ਉਹਦੇ ਨੈਤਿਕ ਫਰਜ਼ ਨੂੰ ਸ਼੍ਰੇਣੀਆਂ ਕਹਿੰਦੇ, ਸ਼੍ਰੇਣੀਆਂ ਕਹਿੰਦੇ ਮੈਨੂੰ ਸਮਝ ਨਹੀਂ ਲੱਗਦੀ ਸੀ, ਮੈਂ ਤਾਂ ਕਹਿਣ ਲੱਗ ਪਿਆ ਵੀ ਉਹਦੇ ਨੈਤਿਕ ਫਰਜ਼ਾਂ ਦੀਆਂ ਕੈਟਾਗਰੀਜ਼ ਕਿਹੜੀਆਂ, ਕਿਹੜੇ ਕਿਹੜੇ ਨੂੰ ਤੁਸੀਂ ਨੈਤਿਕ ਫਰਜ਼ ਕਹਿ ਸਕਦੇ ਹੋ, ਤੇ ਉਹ ਕਹਾਣੀਆਂ ਨੈਤਿਕਤਾ ਦੇ ਨਾਲ।
ਹੂੰ ਹੂੰ ਹੂੰ
ਇੱਕ ਅਸੀਂ ਪਸ਼ੂ ਪੰਛੀਆਂ ਵਾਲੀਆਂ ਇਹ ਚੋਂ ਬਹੁਤ ਸਾਰੀਆਂ ਮਾਈਨਸ ਕਰ ਦਿੱਤੀਆਂ, ਇਸ ਕਰਕੇ ਮਾਨਵੀ ਕਰੈਕਟਰ ਪਾ ਕੇ ਮੇਰੇ ਖਿਆਲ 'ਚ ਬੜੀ ਵਧੀਆ ਅਸੀਂ ਕਿਤਾਬ ਜਿਹੜੀ ਤਿਆਰ ਕੀਤੀ ਹੈਗੀ, ਆਪਦੇ ਵੱਲੋਂ ਤਿਆਰ ਕੀਤੀ ਹੈ, ਮੇਰੀ ਆਪਣੀ ਨਹੀਂ ਲਿਖੀ ਨੀਗੀ, ਘੱਟੋ ਘੱਟ ਦੁਨੀਆ ਦੇ ਇਕੱਤੀ ਵਿਦਵਾਨਾਂ ਵੱਲੋਂ ਤਿਆਰ ਕਰਵਾਈ ਗਈ ਹੈਗੀ ਆ।
ਬਹੁਤ ਵਧੀਆ।
ਅਸੀਂ ਸਿਰਫ ਇਕੱਠੀ ਹੀ ਕੀਤੀ ਹੈਗੀ ਆ। ਇਹ ਮੈਨੂੰ ਲੱਗਦਾ ਵੀ ਇਹ ਕਿਤਾਬ ਜਿਹੜੀ ਬਿਲਕੁਲ ਇਹ ਸਹੀ ਹੈਗੀ ਆ। ਇਹਦੇ ਨਾਲ ਘੱਟੋ ਘੱਟ ਇਹ ਤਾਂ ਪਤਾ ਲੱਗੂ ਨੈਤਿਕਤਾ ਕਹਿੰਦੇ ਕਿਹਨੂੰ ਆ।
ਬਿਲਕੁਲ।
ਜਿਹੜੀਆਂ ਬਾਕੀ ਕਿਤਾਬਾਂ ਤੁਸੀਂ ਕਹਿੰਦੇ ਹੋ ਸਿਲੇਬਸ 'ਚ ਲੱਗੀਆਂ ਸੀਗੀਆਂ, ਮੈਨੂੰ ਪਤਾ ਉਹ ਨਹੀਂ ਲੱਗੀਆਂ।
ਹੂੰ
ਉਹਨਾਂ ਵਿੱਚ ਕਿਸੇ ਵੀ ਕਿਤਾਬ ਦੇ ਵਿੱਚ ਨਾ ਤਾਂ ਕੋਈ ਨੈਤਿਕਤਾ ਦੀ ਡੈਫੀਨੇਸ਼ਨ ਦੱਸੀ ਹੈਗੀ ਆ, ਨਾ ਉਹ ਕੈਟਾਗਰੀ ਦੱਸੀਆਂ ਗਈਆਂ ਵੀ ਕਿਹੜੇ ਤੁਹਾਡੇ ਨੈਤਿਕ ਫਰਜ਼ ਹੈਗੇ ਆ, ਤੇ ਨਾ ਹੀ ਉਹਨਾਂ ਰਿਲੇਟਡ ਕਹਾਣੀਆਂ ਥੋੜ੍ਹੀਆਂ ਜ਼ਰੂਰ ਪਾਈਆਂ ਗਈਆਂ ਹੈਗੀਆਂ।
ਹੂੰ
ਉਹ ਸਾਡਾ ਸਿਲੇਬਸ ਉਹ 'ਚ ਅਸੀਂ ਫੇਲ ਹੋ ਗਏ ਸੀਗੇ। ਉਹ ਸ਼ੁਰੂ ਸਾਡੇ ਤੋਂ ਹੋਇਆ ਸੀਗਾ, ਪੰਜਾਬ ਗੌਰਮੈਂਟ ਨੂੰ ਅਸੀਂ ਹੀ ਮਹਾਰਾਣੀ ਨੂੰ ਕਹਿ ਕੇ ਪਟਿਆਲੇ ਵਾਲਿਆਂ ਨੂੰ ਕਰਵਾਇਆ ਸੀਗਾ, ਤੇ ਉਦੋਂ ਐਜੂਕੇਸ਼ਨ ਮਿਨਿਸਟਰ ਨੇ ਸਾਡੇ ਨਾਲ ਗੱਲ ਨਹੀਂ ਹੋ ਸਕੀ, ਤੇ ਜਿਹੜਾ ਉਹਨਾਂ ਨੇ ਤਿਆਰ ਵੀ ਕਿਤਾਬ ਕਰਾਈ ਹੈਗੀ ਆ, ਉਹਦੇ ਵਿੱਚ ਕੋਈ ਵੀ ਨੈਤਿਕਤਾ ਵਾਲੀ ਗੱਲ ਨਹੀਂ ਸੀਗੀ।
ਬਿਲਕੁਲ। ਹੂੰ ਬਿਲਕੁਲ।
ਇਸ ਕਰਕੇ ਅੱਜ ਤੱਕ ਮੈਂ ਜੇ ਇਹ ਕਹਿਣਾ ਜਾਵੇ ਕਿਹਾ ਜਾਵੇ ਕੋਈ ਨੈਤਿਕਤਾ ਹੰਡਰਡ ਪਰਸੈਂਟ ਨੈਤਿਕਤਾ ਦੇ ਅਸੂਲਾਂ ਤੇ ਕਿਤਾਬ ਨਹੀਂ ਬਣੀ ਸੀ, ਨਹੀਂ ਪੜ੍ਹਾਈ ਗਈ ਅੱਜ ਤੱਕ।
ਬਿਲਕੁਲ। ਮਤਲਬ ਜੇ ਨੈਤਿਕ ਗੁਣ ਵਿਦਿਆਰਥੀਆਂ 'ਚ ਸ਼ੁਰੂ ਤੋਂ ਹੀ ਪਾਏ ਜਾਣਗੇ ਤੇ ਫਿਰ ਸਮਾਜ ਦੇ ਵਿੱਚ ਬੁਰਾਈਆਂ ਘਟਣਗੀਆਂ, ਕੁਰੀਤੀਆਂ ਘਟਣਗੀਆਂ, ਕਿਉਂਕਿ ਉਹਨਾਂ ਨੂੰ ਸ਼ੁਰੂ ਤੋਂ ਹੀ ਚੰਗੇ ਗੁਣ ਉਹਨਾਂ ਦੀ ਸ਼ਖਸੀਅਤ ਦੇ ਵਿੱਚ ਆ ਜਾਣਗੇ। ਤੇ ਤੁਸੀਂ ਨੈਤਿਕਤਾ ਸੰਬੰਧੀ ਇਸ ਕਿਤਾਬ ਦਾ ਤਾਂ ਅਸੀਂ ਅਧਿਐਨ ਕਰਾਂਗੇ। ਤੁਸੀਂ ਹੋਰ ਭਵਿੱਖ ਦੀਆਂ ਕੀ ਯੋਜਨਾਵਾਂ ਨੇ ਕਿ ਬੱਚਿਆਂ ਨੂੰ ਇਹਦੇ ਵਾਸਤੇ ਅਵੇਅਰ ਕਰਨ ਵਾਸਤੇ ਤੁਸੀਂ ਪੰਜਾਬ ਦੇ ਫੇਰੀ ਜਦੋਂ ਤੁਸੀਂ ਆਪਣੀ ਆਉਂਦੇ ਹੋ ਜਾਂ ਆਓਗੇ ਤੇ ਕਿਸ ਤਰ੍ਹਾਂ ਦੇ ਮੁਕਾਬਲੇ ਜਿਹੜੇ ਆ ਜਾਂ ਕਿਸ ਤਰ੍ਹਾਂ ਦੀਆਂ ਜਿਹੜੀਆਂ ਗਤੀਵਿਧੀਆਂ ਕਰਾਓਗੇ ਨੈਤਿਕਤਾ ਦੇ ਬਾਰੇ ਚ?
ਕੁਲਜੀਤ ਜੀ, ਹੁਣ ਸਾਡਾ ਮਕਸਦ ਸਿਰਫ ਇੱਕੋ ਹੀ ਹੈਗਾ ਵੀ ਅਸੀਂ ਨੈਤਿਕਤਾ ਦੀ ਬਾਰੇ ਜਾਣਕਾਰੀ ਦਈਏ।
ਹੂੰ
ਉਹ ਨੈਤਿਕਤਾ ਕਹਿੰਦੇ ਕਿਹਨੂੰ ਆ, ਉਹ ਨੈਤਿਕ ਫਰਜ਼ ਕਿਹੜੇ ਕਿਹੜੇ ਹੈਗੇ ਆ, ਤੇ ਉਹ ਕਹਾਣੀਆਂ, ਤੇ ਉਹਨਾਂ ਦੇ ਲਈ ਅਸੀਂ ਆਲਰੇਡੀ ਇੱਕ ਅਨਾਉਂਸ ਕਰ ਚੁੱਕੇ ਹੈਗੇ ਆ ਵੀ ਜਗਤ ਪੰਜਾਬੀ ਸਭਾ ਵੱਲੋਂ ਇੱਕ ਲਘੂ, ਜਿਹਨੂੰ ਸ਼ਾਰਟ ਮੂਵੀਜ਼ ਕਹਿੰਦੇ, ਸ਼ਾਰਟ ਫਿਲਮ ਕਹਿੰਦੇ ਹੈਗੇ ਆ, ਲਘੂ ਲਘੂ ਜਿਹੜੀਆਂ ਫਿਲਮਾਂ ਹੈਗੀਆਂ, ਉਹ ਅਸੀਂ ਬਣਾ ਕੇ ਉਹਨਾਂ ਦਾ ਕੰਪੀਟੀਸ਼ਨ ਕਰਵਾਈਏ।
ਹੂੰ ਹੂੰ ਹੂੰ
ਉਹਦਾ ਅਸੀਂ ਪੋਸਟਰ ਵੀ ਪਾਤਾ ਹੈਗਾ ਵਾ ਵੀ ਉਹ 'ਤੇ ਪਹਿਲੇ ਨੰਬਰ ਤੇ ਆਉਣ ਵਾਲੇ ਨੂੰ ਅਸੀਂ ਪੱਚੀ ਹਜ਼ਾਰ, ਦੂਜੇ ਨੂੰ ਪੰਦਰਾਂ ਹਜ਼ਾਰ, ਤੀਜੇ ਨੂੰ ਦਸ ਹਜ਼ਾਰ ਰੁਪਈਆ ਦਿਆਂਗੇ।
ਹੂੰ ਬਿਲਕੁਲ।
ਅਸੀਂ ਇਹ ਪੰਦਰਾਂ ਦਸੰਬਰ ਤੱਕ ਡਿਮਾਂਡ ਕੀਤੀ ਆ। ਬਹੁਤ ਸਾਰੇ ਯੂਨੀਵਰਸਿਟੀਆਂ ਕਾਲਜਾਂ ਨਾਲ ਸੰਪਰਕ ਵੀ ਕਰ ਰਹੇ ਹੈਗੇ ਆ।
ਹੂੰ
ਉਹ ਵੈਸੇ ਵੀ ਸ਼ਾਰਟ ਫਿਲਮ ਬਣਾਉਂਦੇ ਹੈਗੇ ਆ, ਸ਼ਾਰਟ ਮੂਵੀਜ਼ ਬਣਾਉਂਦੇ ਹੈਗੇ ਆ, ਤੇ ਉਹਨਾਂ ਨੂੰ ਮੈਂ ਸਿਰਫ ਇੱਕੋ ਬੇਨਤੀ ਕਰ ਰਿਹਾ, ਤੁਸੀਂ ਉਹਦਾ ਇੱਕ ਵਿਸ਼ਾ ਹੀ ਰੱਖ ਲਓ ਵੀ ਨੈਤਿਕਤਾ ਦੇ ਆਧਾਰ ਦੇ ਉੱਪਰ ਤੁਸੀਂ ਉਹ ਫਿਲਮਾਂ ਬਣਾ ਲਓ।
ਹੂੰ ਹੂੰ
ਜਿਹੜੇ ਸਾਡੇ ਯੂਥ ਫੈਸਟੀਵਲ ਹੁੰਦੇ ਆ, ਯੂਨੀਵਰਸਿਟੀ ਹੁੰਦੇ ਹੈਗੇ ਆ, ਉਹ ਟ੍ਰੇਨਿੰਗ ਤਾਂ ਲੈਂਦੇ ਲੈਂਦੇ ਆ, ਜੇ ਉਹਦੇ ਨਾਲ ਨਾਲ ਇਹ ਨੈਤਿਕਤਾ ਦੇ ਨਾਲ ਵੀ ਸਿੱਖਿਆ ਲਿਆ ਜਾਵੇ, ਉਹਦੇ ਨਾਲ ਘੱਟੋ ਘੱਟ ਹਰੇਕ ਪੰਜਾਬੀ ਨੂੰ ਇਹ ਤਾਂ ਪਤਾ ਲੱਗ ਜੂਗਾ ਵੀ ਨੈਤਿਕਤਾ ਕਹਿੰਦੇ ਕਿਹਨੂੰ ਆ।
ਹੂੰ
ਨਹੀਂ ਬਾਹਲਿਆਂ ਨੂੰ ਕਦੀ ਨੈਤਿਕਤਾ ਦਾ ਪਤਾ ਨਹੀਂ ਲੱਗਦਾ ਵੀ ਕਿਹੜੇ ਕੰਮ ਨੂੰ ਨੈਤਿਕਤਾ ਕੀ ਹੁੰਦੀ ਹੈਗੀ ਆ।
ਬਿਲਕੁਲ। ਹੂੰ
ਲੋਕਾਂ ਨੇ ਇਹਨੂੰ ਨੈਤਿਕਤਾ ਦਾ ਅੱਖਰ ਨਾ ਜੀ, ਅੱਖਰ ਵਧੀਆ ਹੈਗਾ, ਲੋਕਾਂ ਨੂੰ ਗਾਲਾਂ ਕੱਢਣ ਲਈ ਰੱਖ ਲਿਆ ਹੈਗਾ ਵੀ ਤੇਰੇ ਜੇ ਤੂੰ ਮੇਰੇ ਮੁਤਾਬਕ ਕੰਮ ਨਹੀਂ ਕੀਤਾ, ਤੇਰੇ 'ਚ ਨੈਤਿਕਤਾ ਹੈ ਨਹੀਂ ਗੀ, ਇਹਨੂੰ ਜੀ ਨੈਤਿਕਤਾ ਦੇ ਹਿਸਾਬ ਨਾਲ ਆਹ ਕੰਮ ਕਰਨਾ ਚਾਹੀਦਾ ਸੀਗਾ, ਇਹਨੂੰ ਨਹੀਂ ਕਰਨਾ ਚਾਹੀਦਾ ਸੀਗਾ।
ਹੂੰ ਹੂੰ
ਪਰ ਉਹਨਾਂ ਨੂੰ ਕਿਸੇ ਨੂੰ ਇਹ ਨਹੀਂ ਪਤਾ ਹੁੰਦਾ ਵੀ ਨੈਤਿਕਤਾ ਹੁੰਦੀ ਕੀ ਹੈਗੀ ਆ।
ਬਿਲਕੁਲ।
ਸਾਡਾ ਫਰਜ਼ ਇੱਕੋ ਹੀ ਆ, ਅੱਜ ਅਸੀਂ ਪੰਜਾਬੀਆਂ ਨੂੰ, ਚਾਹੇ ਬੱਚੇ, ਜਵਾਨ ਤੇ ਬਜ਼ੁਰਗ, ਹਰੇਕ ਨੂੰ ਅਸੀਂ ਇਹ ਸਮਝਾ ਸਕੀਏ ਵੀ ਨੈਤਿਕਤਾ ਹੁੰਦੀ ਕੀ ਹੈਗੀ ਆ।
ਹੂੰ
ਸਾਡਾ ਜੇ ਨੈਤਿਕ ਗੁਣਾਂ ਦੇ ਨਾਲ, ਨੈਤਿਕ ਗੁਣਾਂ ਤੋਂ ਬਿਨਾਂ ਇਨਸਾਨ ਹੀ ਅਧੂਰਾ ਵਾ।
ਹੂੰ।
ਨੈਤਿਕ ਸਿੱਖਿਆ ਤੋਂ ਬਿਨਾਂ ਹਰੇਕ ਤਰ੍ਹਾਂ ਦੀ ਪੜ੍ਹਾਈ ਅਧੂਰੀ ਹੈਗੀ ਆ।
ਬਿਲਕੁਲ।
ਇੱਕ ਨੈਤਿਕ ਸਿੱਖਿਆ ਦੇ ਨਾਲ ਹੀ ਵਧੀਆ ਇਨਸਾਨ ਬਣਨਗੇ ਤੇ ਵਧੀਆ ਇਨਸਾਨਾਂ ਦੇ ਨਾਲ ਹੀ ਇੱਕ ਰਹਿਣ ਯੋਗ ਤੇ ਵਧੀਆ ਸਮਾਜ ਬਣੂਗਾ। ਸਾਡੀ ਕੋਸ਼ਿਸ਼ ਇੱਕੋ ਹੀ ਹੈ ਜੀ ਕੁਲਜੀਤ ਜੀ।
ਬਹੁਤ ਵਧੀਆ ਸੁਨੇਹਾ ਤੁਹਾਡਾ, ਸਾਰੇ ਦਰਸ਼ਕਾਂ ਵਾਸਤੇ ਵੀ ਤੁਸੀਂ ਬਹੁਤ ਅੱਛਾ ਸੁਨੇਹਾ ਦਿੱਤਾ ਕਿ ਨੈਤਿਕਤਾ ਦੇ ਨਾਲ ਇੱਕ ਚੰਗੇ ਸਮਾਜ ਦੀ ਉਸਾਰੀ ਹੋ ਸਕਦੀ ਹੈ। ਤੇ ਜਦੋਂ ਤੁਹਾਡੀ ਇਹ ਪੁਸਤਕ ਜਾਂ ਇਹ ਜਿਹੜਾ ਤੁਸੀਂ ਫਿਲਮਾਂ ਦੇ ਬਾਰੇ ਗੱਲ ਕੀਤੀ ਹੈ, ਜਿਹੜੀਆਂ ਲਘੂ ਫਿਲਮਾਂ, ਤਾਂ ਜ਼ਰੂਰ ਹੀ ਤੁਸੀਂ ਇਹਦੇ ਮਿਸ਼ਨ 'ਚ ਕਾਮਯਾਬ ਹੋਵੋਗੇ, ਸਾਡੀਆਂ ਸ਼ੁਭ ਕਾਮਨਾਵਾਂ ਨੇ। ਤੇ ਨੈਤਿਕਤਾ ਸੰਬੰਧੀ ਜੇਕਰ ਤੁਸੀਂ ਸੰਖੇਪ 'ਚ ਹੋਰ ਕੁਝ ਕਹਿਣਾ ਚਾਹੁੰਦੇ ਹੋ, ਮੈਸੇਜ ਦੇਣਾ ਚਾਹੁੰਦੇ ਹੋ ਤਾਂ ਜ਼ਰੂਰ ਦਿਓ, ਨਹੀਂ ਤਾਂ ਤੁਹਾਡਾ ਹਰਫ ਪੰਜਾਬੀ ਨਾਲ ਜੁੜਨ ਲਈ ਬਹੁਤ ਸ਼ੁਕਰੀਆ ਤੇ ਨੈਤਿਕਤਾ ਸੰਬੰਧੀ ਤੁਹਾਡੇ ਵਿਚਾਰ ਚੰਗੇ ਲੱਗੇ।
ਮਿਹਰਬਾਨੀ ਜੀ। ਸਰ, ਮੇਰਾ ਇੱਕੋ ਹੀ ਆ ਜੀ ਵੀ ਨੈਤਿਕਤਾ ਨੂੰ ਸਕੂਲਾਂ ਤੇ ਕਾਲਜਾਂ 'ਚ ਪੜ੍ਹਾਉਣ ਦੀ ਲੋੜ ਹੈਗੀ ਆ, ਕਿਉਂਕਿ ਸਾਂਝੇ ਪਰਿਵਾਰ ਹੁਣ ਅਸੀਂ ਇਕੱਠੇ ਨਹੀਂ ਕਰ ਸਕਦੇ, ਅਧਿਆਪਕਾਂ ਦੇ ਕੋਲ ਸਿਲੇਬਸ ਤੋਂ ਵੱਧ ਟਾਈਮ ਨਹੀਂਗਾ ਤੇ ਸਮਾਜ ਦੇ ਬੰਦੇ ਨੇ ਕਿਸੇ ਦੀ ਜ਼ਿੰਦਗੀ ਵਿੱਚ ਦਖਲ ਨਹੀਂ ਦੇਣਾ।
ਹੂੰ। ਹੂੰ। ਹੂੰ।
ਇਸ ਕਰਕੇ ਹੁਣ ਸਕੂਲਾਂ ਕਾਲਜਾਂ ਵਿੱਚ ਇਹਨੂੰ ਪੜ੍ਹਾਉਣ ਦੀ ਲੋੜ ਹੈ। ਇੱਕ ਖੁਸ਼ ਜਾਂਦਾ ਜਾਂਦਾ ਮੈਂ ਤੁਹਾਨੂੰ ਖੁਸ਼ਖਬਰੀ ਦੀ ਗੱਲ ਦੱਸ ਜਾਵਾਂ।
ਹੂੰ।
ਅਨੰਦਪੁਰ ਸਾਹਿਬ ਖਾਲਸਾ ਕਾਲਜ ਵਿੱਚ, ਸ਼੍ਰੀ ਅਨੰਦਪੁਰ ਸਾਹਿਬ ਵਿੱਚ ਖਾਲਸਾ ਕਾਲਜ ਦੇ ਵਿੱਚ ਇਹ ਕਿਤਾਬ ਨੈਤਿਕਤਾ ਦੀ ਸਿਲੇਬਸ ਵਿੱਚ ਲੱਗ ਗਈ ਆ। ਹੁਣ ਜਿਹੜੇ ਬੱਚੇ ਪੜ੍ਹਨਗੇ ਉਹਨਾਂ ਨੂੰ ਨੰਬਰ ਵੀ ਮਿਲਣਗੇ ਤੇ ਉਹਨਾਂ ਦਾ ਮੇਰੇ ਖਿਆਲ ਜੀਵਨ ਵੀ ਵਧੀਆ ਰਹੂਗਾ, ਉਹਨਾਂ ਦੇ ਕਾਲਜ 'ਚ ਮਾਹੌਲ ਵਧੀਆ ਬਣੂਗਾ, ਉਹਨਾਂ ਦੇ ਪਰਿਵਾਰ ਵਿੱਚ ਵੀ ਮਾਹੌਲ 'ਚ ਵਧੀਆ ਬਣੂ, ਉਹ ਜਿਹੜਾ ਮਾਹੌਲ ਵਧੀਆ ਬਣੂਗਾ ਤੇ ਸਮਾਜ ਵਿੱਚ ਵੀ ਮਾਹੌਲ ਵਧੀਆ ਬਣੂਗਾ।
ਬਹੁਤ ਹੂੰ।
ਇਹ ਸਭ ਤੋਂ ਮੇਰੇ ਲਈ ਵੱਡੀ ਦੀ ਵੱਡੀ ਤੇ ਖੁਸ਼ੀ ਵਾਲੀ ਗੱਲ ਹੈਗੀ ਆ, ਜਿਹੜਾ ਉੱਥੋਂ ਦੇ ਪ੍ਰਿੰਸੀਪਲ ਸਰਦਾਰ ਜਸਬੀਰ ਸਿੰਘ ਜੀ ਉਹਨਾਂ ਨੇ ਪ੍ਰਿੰਸੀਪਲ ਸਾਹਿਬ ਹੈਗੇ ਆ, ਉਹਨਾਂ ਨੇ ਹਿੰਮਤ ਨਾਲ ਕਰਕੇ ਇਸ ਕਿਤਾਬ ਨੂੰ, ਇਸ ਸਬਜੈਕਟ ਨੂੰ ਇੱਕ ਵਿਸ਼ੇ ਵਿੱਚ ਲਵਾਤਾ। ਉਹਦੇ ਲਈ ਮੈਂ ਸਾਰ ਐਡਵੋਕੇਟ ਹਰਜਿੰਦਰ ਸਿੰਘ ਧੁਆਮੀ ਸਾਹਿਬ ਜਿਹੜੇ ਪ੍ਰਧਾਨ ਐਸ ਜੀ ਪੀ ਸੀ ਸਾਹਿਬ ਦੇ, ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਹਿੰਮਤ ਦੇ ਕਰਕੇ ਉਸ ਕਾਲਜ ਦੇ ਬੱਚਿਆਂ ਨੂੰ, ਬੱਚੇ ਨਾਲ ਪੜ੍ਹਨਗੇ ਨਾਲੇ ਉਹਨੂੰ ਨੰਬਰ ਮਿਲਣਗੇ।
ਬਹੁਤ
ਇਹ ਬਹੁਤ ਵਧੀਆ ਖੁਸ਼ੀ।
ਹਾਂ, ਬਹੁਤ ਮਾਣ ਵਾਲੀ ਗੱਲ ਹੈ, ਬਹੁਤ ਖੁਸ਼ੀ ਦੀ ਗੱਲ ਹੈ ਕਿ ਜਗਤ ਪੰਜਾਬੀ ਸਭਾ ਦਾ ਇਹ ਯਤਨ ਜਿਹੜਾ ਹੈ ਉਹ ਵਿਦਿਆਰਥੀਆਂ ਦੇ ਹੱਥਾਂ ਤੱਕ ਇਹ ਪੁਸਤਕ ਜਾਏਗੀ ਤੇ ਉਹਨਾਂ ਦੇ ਚੇਤਿਆਂ ਦੇ ਵਿੱਚ, ਉਹਨਾਂ ਦੇ ਮਨਾਂ ਦੇ ਵਿੱਚ ਜਿਹੜਾ ਸਤਿਕਾਰ ਦੀ ਭਾਵਨਾ, ਸੇਵਾ ਦੀ ਭਾਵਨਾ, ਚੰਗੇ ਗੁਣਾਂ ਦੀ ਭਾਵਨਾ ਜਿਹੜੀ ਹੈ ਉਹਦਾ ਪ੍ਰਚਾਰ ਪ੍ਰਸਾਰ ਹੋਏਗਾ। ਇਹ ਤੁਹਾਡੀ ਬੜੀ ਵੱਡੀ ਕਾਮਯਾਬੀ ਹੋਏਗੀ ਤੇ ਉਮੀਦ ਕਰਦੇ ਹਾਂ ਕਿ ਜਦੋਂ ਤੁਸੀਂ ਪੰਜਾਬ ਫੇਰੀ ਤੇ ਆਓਗੇ ਤੇ ਇਹਦੇ ਸੰਬੰਧੀ ਗਤੀਵਿਧੀਆਂ ਦੇ ਵਿੱਚ ਵਾਧਾ ਹੋਏਗਾ ਤੇ ਵਿਦਿਆਰਥੀਆਂ ਦੇ ਅੰਦਰ ਇੱਕ ਨਵੀਂ ਚੇਤਨਾ ਪੈਦਾ ਹੋਏਗੀ। ਤੇ ਤੁਹਾਡਾ ਸ਼ੁਕਰਾਨਾ ਹੈ ਤੇ ਤੁਸੀਂ ਹਰਫ ਪੰਜਾਬ।
ਤੁਹਾਡੀ ਮਿਹਰਬਾਨੀ ਜੀ, ਤੁਹਾਡੇ ਰਾਹੀਂ, ਤੁਹਾਡੇ ਮਾਧਿਅਮ ਦੇ ਰਾਹੀਂ ਬਹੁਤ ਸਾਰੇ ਲੋਕਾਂ ਨੂੰ ਘੱਟੋ ਘੱਟ ਨੈਤਿਕਤਾ ਦੇ ਬਾਰੇ ਪਤਾ ਲੱਗੂਗਾ। ਮੈਂ ਤੁਹਾਡਾ ਧੰਨਵਾਦ ਕਰਦਾ ਬਹੁਤ ਜ਼ਿਆਦਾ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਔਰ ਅਸੀਂ ਇਹ ਪੁਸਤਕ ਜਿਹੜੀ ਹੈ ਇਸ ਦੀ ਉਡੀਕ ਕਰਾਂਗੇ ਕਿ ਸਾਡੇ ਹੱਥਾਂ ਤੱਕ ਆਏ ਤੇ ਅਸੀਂ ਇਸ ਨੂੰ ਪੜ੍ਹੀਏ ਤੇ ਆਪਣੇ ਵਿਦਿਆਰਥੀਆਂ ਨਾਲ ਇਹਨੂੰ ਜ਼ਰੂਰ ਸਾਂਝਾ ਕਰੀਏ। ਅਹ ਸ੍ਰ ਅਜੈਬ ਸਿੰਘ ਚੱਠਾ ਜੀ, ਤੁਹਾਡਾ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ, ਸ਼ੁਕਰੀਆ ਜੀ।
ਮਿਹਰਬਾਨੀ, ਸਤਿ ਸ਼੍ਰੀ ਅਕਾਲ।